ਸਤਿ ਸ਼੍ਰੀ ਅਕਾਲ ਜੀ, Folk and Beats T V Canada ਵੱਲੋਂ ਅਸੀਂ ਅੱਜ ਆਏ ਹਾਂ ਪੰਜਾਬ sports cultural club Hawks Gold Cup ਜਿਹੜਾ ਹੋ ਰਿਹਾ ਜੀ ਇਸ ਵੇਲੇ ਯੂਨੀਵਰਸਿਟੀ ਦੀਆਂ ਗਰਾਊਂਡਾਂ ਤੇ। ਇਹਨਾਂ ਦੇ ਆਰਗੇਨਾਈਜ਼ਰ ਨਾਲ ਗੱਲ ਕਰਾਂਗੇ। ਸੋ ਗੁਰਲਾਲ ਮਾਣੂਕੇ ਗਿੱਲ ਕਿਸੇ ਵੀ ਜਿਹੜਾ ਹੈ ਇੰਟਰੋਡਕਸ਼ਨ ਦੇ ਮੁਹਤਾਜ ਨਹੀਂ ਆ। ਇੱਕ ਇਹ ਉਹ ਚਿਹਰਾ ਜਿਹੜਾ ਕਿ ਹਾਕੀ ਨੂੰ, ਸਪੋਰਟਸ ਨੂੰ, ਫੁੱਟਬਾਲ ਨੂੰ ਦਿਲੋਂ ਸਪੋਰਟ ਕਰਦੇ ਆ ਔਰ ਆਪਣੇ ਕੋਲੋਂ ਪੈਸਾ ਵੀ ਲਾਉਂਦੇ ਆ, ਟਾਈਮ ਵੀ ਲਾਉਂਦੇ ਆ। ਸੋ ਇਹਨਾਂ ਨਾਲ ਗੱਲਬਾਤ ਕਰਾਂਗੇ। ਸੋ ਗੁਰਲਾਲ ਜੀ, welcome to Folk and Beat T V.
ਬਹੁਤ ਬਹੁਤ ਧੰਨਵਾਦ ਪਰਮਜੀਤ ਬਾਈ ਜੀ, ਸਾਰੀ ਟੀਮ ਦਾ, ਕੈਮਰਾਮੈਨ ਬਾਈ ਦਾ ਤੇ ਦੇਖ ਰਹੇ ਸਾਰੇ ਦਰਸ਼ਕਾਂ ਨੂੰ। ਪੰਜਾਬ ਸਪੋਰਟਸ ਕਲੱਬ ਤੇਰ੍ਹਵੇਂ ਹੌਕਸ ਗੋਲਡ ਕੱਪ ਤੇ ਧੰਨਵਾਦ ਕਰਦੀ ਆ ਆਪਣੇ ਸਪਾਂਸਰਾਂ ਦਾ ਤੇ ਆਪਣੇ ਖਿਡਾਰੀਆਂ ਦਾ, ਵਲੰਟੀਅਰ ਵੀਰਾਂ ਦਾ। ਇਹ ਸਾਨੂੰ ਤੇਰਾਂ ਸਾਲ ਹੋ ਗਏ ਜੀ ਕਰਾਉਂਦਿਆਂ ਨੂੰ ਹੌਕਸ ਗੋਲਡ ਕੱਪ। ਇਹ ਤੋਂ ਪਹਿਲਾਂ ਲਗਭਗ ਵੀਹ ਸਾਲ ਦੇ ਨੇੜੇ ਹੋ ਗਏ ਆ ਕਲੱਬਾਂ ਨਾਲ ਜੁੜੇ ਹੋਏ ਕੈਲਗਰੀ 'ਚ। ਇਸ ਵਾਰ ਜਿਹੜਾ ਪਹਿਲੀ ਵਾਰ ਸਾਡੀ ਪੰਜਾਬ ਸਪੋਰਟਸ ਕਲੱਬ ਵੱਲੋਂ ਉਪਰਾਲਾ ਕੀਤਾ ਗਿਆ ਕਿ ਜਿਹੜਾ ਹਾਕੀ ਟੂਰਨਾਮੈਂਟ ਆ, ਨਾਰਥ ਈਸਟ ਚੋਂ ਕੱਢ ਕੇ ਆਪਾਂ ਸਾਊਥ ਵੈਸਟ, ਨਾਰਥ ਵੈਸਟ ਦੇ ਮਿਡਲ 'ਚ ਬਿਲਕੁਲ ਜਿਹੜੀ ਯੂਨੀਵਰਸਿਟੀ ਆਫ ਕੈਲਗਰੀ ਦੀਆਂ ਗਰਾਊਂਡਾਂ, ਟਰਫ ਦੀਆਂ ਗਰਾਊਂਡਾਂ ਇੱਕੋ ਇੱਕ ਅਲਬਰਟਾ 'ਚ ਉੱਥੇ ਲਿਆਉਣ 'ਚ ਆਪਾਂ ਮਾਣ ਮਹਿਸੂਸ ਕਰਦੇ ਹਾਂ ਕਿ ਇਹ ਉਪਰਾਲਾ ਪਹਿਲੀ ਵਾਰ ਬਾਹਰੋਂ ਆਏ ਖਿਡਾਰੀਆਂ ਦੇ ਸਹਿਯੋਗ ਨਾਲ ਹੋਇਆ, ਕਿਉਂਕਿ ਪਹਿਲਾਂ ਜਿਹੜੇ ਖਿਡਾਰੀ ਆਉਂਦੇ ਸੀਗੇ ਉਹ ਅਸੀਂ ਜੈਂਸਲ ਸੈਂਟਰ 'ਚ ਖੇਡਣ ਦਾ ਮੌਕਾ ਮਿਲਦਾ, ਕਿਉਂਕਿ ਹਾਕੀ ਜਿਹੜੀ ਖੇਡ ਐਕਚੁਅਲ 'ਚ ਆਊਟਡੋਰ ਹਾਕੀ ਆ। ਇਨਡੋਰ ਹਾਕੀ ਦਾ ਜਿਹੜਾ ਕਨਸੈਪਟ ਹੋਰ ਆ, ਜਿਹੜੀ ਸਾਡੀ ਇੰਡੀਆ ਦੀ ਹਾਕੀ ਆ ਉਹ ਆਊਟਡੋਰ ਹਾਕੀ ਗਿਣੀ ਜਾਂਦੀ ਹੈ। ਸੋ ਪੰਜਾਬ ਸਪੋਰਟਸ ਕਲੱਬ ਦਾ ਇਹ ਉਪਰਾਲਾ ਜੀ ਬਹੁਤ ਜਿਹੜੇ ਬਹੁਤ ਸਾਰੇ ਸਪਾਂਸਰ ਸਾਡੇ ਵੀਰ ਆ, ਉਹਨਾਂ ਦੇ ਸਹਿਯੋਗ ਨਾਲ ਕਰਾਇਆ ਜਾ ਰਿਹਾ। ਪੂਰੀ ਪੰਜਾਬ ਸਪੋਰਟਸ ਕਲੱਬ ਤੇ ਉਹਨਾਂ ਦੀ ਸਾਰੀ ਵਲੰਟੀਅਰਾਂ ਦੀ ਟੀਮ ਆਪਦੇ ਇੱਕ ਵਾਰੀ ਫਿਰ ਸਾਰੇ ਸਪਾਂਸਰਾਂ ਦਾ ਧੰਨਵਾਦ ਕਰਦੀ ਆ, ਆਏ ਖਿਡਾਰੀਆਂ ਦਾ ਬਹੁਤ ਬਹੁਤ ਧੰਨਵਾਦ ਹੈ, ਕਿਉਂਕਿ ਇਸ ਸਾਲ ਸਾਡੇ ਕੋਲੇ ਜਿੱਥੇ ਸੀਨੀਅਰ ਵਰਗ 'ਚ ਦੋ ਕੈਟਾਗਰੀਆਂ ਸੀ, ਸੋਸ਼ਲ ਤੇ ਪ੍ਰੀਮੀਅਰ 'ਚ ਸੋਲਾਂ ਟੀਮਾਂ ਨੇ ਭਾਗ ਲਿਆ, ਤਾਂ ਸਾਡੇ ਕੋਲੇ ਜਿਹੜੇ ਬੱਚਿਆਂ ਦੇ ਇਵੈਂਟ ਹੋ ਰਹੇ ਆ ਬਾਰਾਂ ਸਾਲ, ਦਸ ਸਾਲ ਤੇ ਜਿਹੜੇ ਚੌਦਾਂ ਸਾਲ ਦੀ ਕੈਟਾਗਰੀ 'ਚ ਹੋ ਰਹੇ ਆ, ਸੋਲਾਂ ਟੀਮਾਂ ਹੀ ਉੱਥੇ ਸੀ ਤੇ ਛੇ ਟੀਮਾਂ ਸਾਡੇ ਕੋਲੇ ਰੱਸਾਕਸੀ ਦੀਆਂ, ਬਿਆਲੀ ਟੀਮਾਂ ਤਾਂਸ ਦੀਆਂ ਪਹੁੰਚੀਆਂ ਤੇ ਛੇ ਟੀਮਾਂ ਫੁੱਟਬਾਲ ਦੀਆਂ ਪਹੁੰਚੀਆਂ। ਸੋ ਇਸ ਵਾਰੀ ਹਾਕੀ ਦੇ ਨਾਲ ਫੁੱਟਬਾਲ, ਰੱਸਾਕਸੀ ਤੇ ਤਾਂਸ ਦੇ ਮੁਕਾਬਲੇ ਕਰਾਏ ਜਾ ਰਹੇ ਆ। ਸੋ ਅਸੀਂ ਪੂਰੀ ਪੰਜਾਬ ਸਪੋਰਟਸ ਕਲੱਬ ਆਏ ਹੋਏ ਖਿਡਾਰੀਆਂ ਦਾ, ਸਪਾਂਸਰਾਂ ਦਾ ਤੇ ਮੀਡੀਆ ਪਰਸਨ ਜਿੰਨੇ ਵੀ ਤੁਸੀਂ ਸਾਡਾ ਜਿਹੜਾ ਹੌਸਲਾ ਵਧਾਉਂਦੇ ਹੋ, ਬਹੁਤ ਬਹੁਤ ਧੰਨਵਾਦ। ਪਰਮਜੀਤ ਬਾਈ ਜੀ, ਹੋਰ ਕੋਈ ਤੁਸੀਂ ਪੁੱਛਣਾ ਚਾਹੁੰਦੇ ਮੈਨੂੰ ਦੱਸ ਦਿਓ, ਮੈਂ ਉਹਦਾ ਜਵਾਬ ਦੇ ਦੂੰਗਾ ਜੀ।
ਅ, ਗੁਰਲਾਲ ਮਾਣੂਕੇ ਗਿੱਲ ਤੋਂ ਸਾਰਾ ਕੈਲਗਰੀ, ਸਾਰਾ ਕੈਨੇਡਾ, ਸਾਰਾ ਪੰਜਾਬ ਜਾਣਦਾ। ਮਾਣੂਕੇ ਗਿੱਲ ਤੋਂ ਉੱਠੇ। ਤੁਹਾਡੇ ਤੋਂ ਇਲਾਵਾ ਤੁਸੀਂ ਜਿਹੜੇ ਆਰਗੇਨਾਈਜ਼ਰ ਹੈ, ਸਮੂਹ ਆਰਗੇਨਾਈਜ਼ਰ ਚ, ਕਿਉਂਕਿ ਪਿਕ ਐਂਡ ਚੂਜ਼ ਨਹੀਂ ਆਪਾਂ ਕਰਨਾ ਚਾਹੁੰਦੇ ਵੀ ਕਿਸੇ ਦਾ ਨਾਂ ਲੈ ਜੇ, ਕਿਸੇ ਦਾ ਰਹਿ ਜੇ, ਐਜ਼ ਏ ਟੀਮ ਤੁਸੀਂ ਕੀ ਸੋਚਦੇ ਹੋ ਜਿਹੜੇ ਅ, ਇੱਕ ਸਵਾਲ ਜੇ ਮੇਰੇ ਜ਼ਿਹਨ ਜ਼ਰੂਰ ਆਇਆ, ਅੱਗੇ ਵੀ ਇਸ ਵਾਰੀ ਅਸੀਂ ਕੀਤਾ ਸੀਗਾ ਕਿ ਹਾਕੀ ਦੀ ਜਿਹੜੇ ਡਿਫਰੈਂਟ ਡਿਫਰੈਂਟ ਆਰਗੇਨਾਈਜੇਸ਼ਨਾਂ ਜਿਹੜੀਆਂ ਕਲੱਬ ਕਰਾਉਂਦੀਆਂ, ਕੀ ਆਉਣ ਵਾਲੇ ਸਮੇਂ 'ਚ ਤੁਸੀਂ ਸੋਚਦੇ ਹੋ ਕਿ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਕੋਈ ਇਸ ਤੋਂ ਵੱਡਾ ਟੂਰਨਾਮੈਂਟ ਸਿਰਜਿਆ ਜਾ ਸਕਦਾ? ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਪਹਿਲਾਂ ਤਾਂ ਮੈਂ ਸਾਰੀਆਂ ਕਲੱਬਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਜਿਹੜੀਆਂ ਹਾਕੀ ਨੂੰ ਉੱਪਰ ਚੱਕਣ ਵਿੱਚ ਲੱਗੀਆਂ ਹੋਈਆਂ। ਬਹੁਤ ਸਾਰੀਆਂ ਕਲੱਬਾਂ, ਕਿਉਂਕਿ ਅਸੀਂ ਪਹਿਲਾਂ ਇੱਕੋ ਹੀ ਕਲੱਬ ਸਾਰੇ ਇਕੱਠੇ ਹੀ ਭਰਾ, ਅੱਜ ਵੀ ਭਰਾ ਹੈ ਤੇ ਕੱਲ੍ਹ ਵੀ ਭਰਾ ਹੀ ਰਹਿਣੇ ਆ, ਕਿਉਂਕਿ ਖਿਡਾਰੀ ਦਾ ਕੋਈ ਕਲੱਬ ਨਹੀਂ ਹੁੰਦਾ, ਕੋਈ ਕੁਛ ਨਹੀਂ ਹੁੰਦਾ। ਪਰ ਬਹੁਤ ਵਾਰੀ ਅਸੀਂ ਗੈਟ ਟੂਗੇਦਰ ਕੀਤੀ ਹੈ, ਕਿਉਂਕਿ ਕਲੱਬਾਂ ਹੁਣ ਇੱਥੇ ਕੈਲਗਰੀ 'ਚ ਬਹੁਤ ਹੋ ਗਈਆਂ, ਬੱਚੇ ਕਾਫੀ ਸਾਡੇ ਕੋਲੇ। ਮੈਨੂੰ ਲੱਗਦਾ ਜੇ ਪੰਜਾਬੀ ਕਮਿਊਨਿਟੀ ਦੀਆਂ ਛੇ ਕਲੱਬਾਂ ਨੂੰ ਗਿਣੀਏ ਤਾਂ ਲਗਭਗ ਦੋ ਸੌ ਤੋਂ ਉੱਪਰ ਸਾਡੇ ਪਲੇਅਰ ਹੋ ਗਏ ਆ। ਇਹ ਚੰਗੀ ਗੱਲ ਆ। ਮੈਂ ਕਈਆਂ ਨੂੰ ਇਹ ਗੁੱਸਾ ਲੱਗਦਾ ਵੀ ਸਾਡੇ ਚੋਂ ਨਿਕਲ ਕੇ ਦੂਜੀ ਕਲੱਬ ਬਣ ਗਈ ਹੈ, ਪਰ ਹਾਕੀ ਦੇ ਬਿਹਤਰੀ ਲਈ ਅਸੀਂ ਇਹਨੂੰ ਮੈਂ ਨਿੱਜੀ ਤੌਰ 'ਤੇ ਕਹਿੰਦਾ ਵੀ ਚੰਗਾ। ਜੇ ਤਿੰਨ ਸੌ ਪਲੇਅਰ ਇੱਕ ਕਲੱਬ ਕੋਲੇ ਹੋਊਗਾ ਤਾਂ ਖੇਡਣੇ ਤਾਂ ਸੋਲਾਂ ਹੀ ਆ, ਜੇ ਜੂਨੀਅਰ 'ਚ ਹੋਣਗੇ ਤਾਂ ਸੋਲਾਂ ਹੀ ਉੱਥੇ ਹੋ ਸਕਦੇ, ਵੱਧ ਤੋਂ ਵੱਧ ਗਿਆਰਾਂ ਖੇਡਣੇ, ਪੰਜ ਸਪੇਅਰ ਗੱਲ। ਤਿੰਨ ਸੌ ਬੰਦੇ ਨੂੰ ਇੱਕ ਕਲੱਬ ਨਹੀਂ ਜੇ ਮੌਕਾ ਦੇ ਸਕਦੀ, ਨਾ ਹੀ ਸਾਨੂੰ ਕੋਈ ਐਂਟਰ ਕਰੇ। ਜੇ ਬਾਹਰ ਖੇਡਣ ਜਾਣਾ ਤਾਂ ਇੱਕ ਕਲੱਬ ਦੇ ਜੇ ਅਸੀਂ ਕਹੀਏ ਵੀ ਛੇ ਟੀਮਾਂ ਨਹੀਂ ਕੋਈ ਕਰਦਾ। ਸੋ ਵੱਖ-ਵੱਖ ਕਲੱਬਾਂ ਨੇ ਆਪਦੇ ਉਪਰਾਲੇ ਕਰਕੇ ਆਪਦਾ ਨਾਂ ਤੇ ਆਪਦੇ ਖਿਡਾਰੀਆਂ ਨੂੰ ਸੰਭਾਲਿਆ। ਅਸੀਂ ਚਾਹੁੰਦੇ, ਕਿਉਂਕਿ ਸਾਡਾ ਇਹ ਮਾਣ ਆ ਪੰਜਾਬ ਸਪੋਰਟਸ ਕਲੱਬ ਨੂੰ ਹਾਕਸ ਗੋਲਡ ਕੱਪ ਦਾ, ਕਿਉਂਕਿ ਇਹਦਾ ਲੈਵਲ ਥੋੜ੍ਹਾ ਜਿਹਾ ਅੱਪ ਹੋ ਗਿਆ ਹੁਣ, ਕਿਉਂਕਿ ਜਿਹੜੇ ਪਲੇਅਰ ਪੂਰੇ ਦੁਨੀਆ ਭਰ ਤੋਂ ਖੇਡਦੇ ਆ, ਅਸੀਂ ਚੋਟੀ ਦੇ ਪਲੇਅਰ ਖਿਡਾਉਣ 'ਚ ਤੇ ਨਾਲ ਬਿਲਕੁਲ ਜਿਹੜੇ ਛੋਟੇ ਯੰਗ ਏਜ ਦੇ ਬੱਚੇ ਆ ਉਹਨਾਂ ਨੂੰ ਖਿਡਾਉਣ ਦੀ ਮਹੱਤਤਾ ਦਿੰਦੇ ਹਾਂ। ਅਸੀਂ ਕਦੇ ਵੀ ਇਹ ਤੋਂ ਮੁਨਕਰ ਨਹੀਂ, ਖੁੱਲ੍ਹੀਆਂ ਬਾਹਾਂ ਨਾਲ ਅਸੀਂ ਉਡੀਕਦੇ ਹਾਂ ਤੇ ਕਦੇ ਵੀ ਅਸੀਂ ਇਹ ਜਿਹਾ ਮੌਕਾ ਨਹੀਂ ਦੇਵਾਂਗੇ ਵੀ ਇਕੱਠੇ ਹੋਣ ਵਾਲੀ ਤਾਂ ਨਾ ਹੀ ਨਹੀਂ ਗੀ। ਪਰ ਕਈ ਵਾਰ ਕੈਟਾਗਰੀ ਹੋ ਜਾਂਦੇ ਆ, ਕਈ ਪਲੇਅਰ ਹੁੰਦੇ ਆ ਵੀ ਉਹਨਾਂ ਦੇ ਮਨ 'ਚ ਹੁੰਦੀ ਆ ਵੀ ਡਿਸਪਿਊਟ ਹੋਏ ਹੁੰਦੇ ਆ। ਕਲੱਬਾਂ ਦਾ ਕੋਈ ਡਿਸਪਿਊਟ ਨਹੀਂ, ਮਨ ਮੁਟਾਵ ਕਈ ਪਲੇਅਰਾਂ ਦਾ ਕਿਤੇ ਹੋ ਜਾਂਦਾ। ਅਸੀਂ ਤਾਂ ਹਾਕੀ ਨੂੰ ਉੱਚਾ ਚੱਕਣ ਵਿੱਚ ਸਾਰੇ ਹਾਕੀ ਲੱਗੇ ਆ ਤੇ ਪੰਜਾਬ ਸਪੋਰਟਸ ਹਮੇਸ਼ਾ ਅਗਾਊਂ ਤੇ ਮੋਹਰੀ ਰਹੂਗੀ ਜੇ ਕਿਤੇ ਕੋਈ ਇਹ ਜਿਹੀ ਕਲੱਬ ਆਵੇ, ਕਿਉਂਕਿ ਮੇਲਾ ਵੱਡਾ ਹੋ ਗਿਆ। ਟੀਮਾਂ ਅਸੀਂ ਅੱਠ ਹੀ ਐਂਟਰ ਕਰ ਸਕਦੇ ਹਾਂ, ਕਿਉਂਕਿ ਸਮਾਂ ਚੌਵੀ ਘੰਟਿਆਂ 'ਚੋਂ ਅਸੀਂ ਬਾਰਾਂ ਘੰਟੇ ਗਰਾਊਂਡ ਬੁੱਕ ਕਰ ਸਕਦੇ ਹਾਂ, ਕਿਉਂਕਿ ਟੀਮਾਂ ਬਾਹਰੋਂ ਬਹੁਤ ਐਂਟਰ ਹੁੰਦੀਆਂ। ਇਹ ਪਹਿਲੀ ਕਲੱਬ ਆ ਵੀ ਜਿਹਦੇ ਕੋਲੇ ਆਪ ਕਲੱਬਾਂ ਆ ਕੇ ਐਂਟਰੀ ਲੈਂਦੀਆਂ। ਅਸੀਂ ਜਿਹੜਾ ਹਮੇਸ਼ਾ ਹੀ ਅਸੀਂ ਇਸ ਜਿਹੜੀ ਤੁਹਾਡਾ ਕੁਐਸਚਨ ਸੀ ਵੀ ਕਦੇ ਵੀ ਇਹਦੇ ਤੋਂ ਅਸੀਂ ਭੱਜਦੇ ਨਹੀਂ ਗੇ। ਵਧੀਆ ਮੇਲਾ ਅਸੀਂ ਤਾਂ ਦੋ ਕਰਾਉਣ ਲੱਗ ਗਏ। ਸਾਡੇ ਇੱਕ ਜਸਵੰਤ ਬਾਈ ਜੀ ਆ, ਅਸੀਂ ਹੌਕਸ ਕਲੱਬ ਵੱਲੋਂ, ਪੰਜਾਬ ਸਪੋਰਟਸ ਕਲੱਬ ਵੱਲੋਂ ਇੱਕ ਬ੍ਰੌਂਜ਼ ਕੱਪ ਵੀ ਅਸੀਂ ਕਰਾਉਣੇ ਆ। ਆਉਣ ਵਾਲੇ ਦਿਨਾਂ 'ਚ ਅਸੀਂ ਜੂਨੀਅਰ ਨੂੰ ਪ੍ਰੋਗਰਾਮ ਉਹਨਾਂ ਦੇ ਨਾਲ ਅਟੈਚ ਕਰਕੇ ਅਸੀਂ ਸੋਚ ਰਹੇ ਆ ਕਿ ਇੱਕ ਲੋਕਲ ਕਲੱਬਾਂ ਦਾ, ਲੋਕਲ ਬੱਚਿਆਂ ਦਾ ਟੂਰਨਾਮੈਂਟ ਸੋਚ ਸਕਦੇ ਜੇ ਵੈਦਰ ਅਲਾਓ ਕਰੂਗਾ। ਤੇ ਹੋਰ ਤੁਸੀਂ ਪੁੱਛਣਾ ਪੁੱਛੋ ਖੁੱਲ੍ਹ ਕੇ।
ਧੰਨਵਾਦ ਜੀ। ਮੈਂ ਥੋੜ੍ਹੇ ਥੋੜ੍ਹੇ ਨਾਮ ਦੇ ਦਾਂਗਾ ਇਹਨਾਂ ਦਾ, ਤੁਸੀਂ ਆਪਣਾ ਨਾਮ ਦੱਸ ਦਿਓ ਜੀ।
ਅ, ਮੇਰਾ ਨਾਮ ਸੁਖਦੀਪ ਸਿੰਘ ਹੈ ਜੀ। ਮੈਂ ਪਿਛਲੇ ਚਾਰ ਪੰਜ ਸਾਲ ਤੋਂ ਇਸ ਕਲੱਬ ਨਾਲ ਜੁੜਿਆ ਹੋਇਆ ਤੇ ਬਾਕੀ ਸਾਰੇ ਸੱਜਣ ਲੱਗੇ ਹੋਏ ਆ ਤੇ ਸਾਰੇ।
ਜੀ। ਜੀ, ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਕਮਲਜੀਤ ਸਿੰਘ ਹੈ।
ਅਮਰੀਕ ਸਿੰਘ ਹੈ ਜੀ।
ਸੰਦੀਪ ਸ਼ਰਮਾ ਜੀ।
ਮੇਰਾ ਨਾਮ ਹਰਦੀਪ ਸਿੰਘ ਜੀ।
ਮਨਿੰਦਰਜੀਤ ਸਿੰਘ।
ਬੱਬੀ ਬਰਾੜ ਜੀ।
ਦਵਿੰਦਰ ਸਿੰਘ ਜੀ।
ਹੈਪੀ ਮੱਦੋਕੇ ਜੀ।
ਸਰਜੀਤ ਸੰਧੂ ਜੀ।
ਥੋੜੇ ਗੁਰਲਾਲ ਹੌਲੀ ਬੋਲਦੇ ਆ, ਜਾਂ ਤਾਂ ਥੱਕੇ ਹੋਏ ਆ ਜਾਂ ਜਾਂ ਪਲੇਅਰ ਤਾਂ ਖੁੱਲ੍ਹ ਕੇ ਬੋਲਦੇ, ਚੜ੍ਹਦੀ ਕਲਾ 'ਚ ਰਹਿੰਦੇ ਆ।
ਮੈਂ ਮੈਂ ਮੈਂ
ਲੇਕਿਨ ਚਲੋ, ਇਹਨਾਂ ਨੂੰ ਮੈਂ ਇੱਕ ਵਧਾਈ ਵੀ ਦੇਣਾ, ਐਜ਼ ਏ ਮੀਡੀਆ ਵੀ ਵਧਾਈ ਦਿੰਦਾ, ਕਿਉਂਕਿ ਬਹੁਤ ਦੇਰ ਤੋਂ ਆਪਾਂ ਵਿਚਰਦੇ ਹਾਂ, ਦੋ ਹਜ਼ਾਰ ਪੰਜ ਤੋਂ। ਤੇ ਮੈਂ ਥੋੜ੍ਹਾ ਜਿਹਾ ਇਹ ਜਾਣਾਂਗਾ ਕਿ ਫਿਊਚਰ 'ਚ ਤੁਸੀਂ ਕੀ ਸਮਝਦੇ ਹੋ ਕਿ ਤੁਸੀਂ ਗੌਰਮੈਂਟ ਵੱਲੋਂ, ਸਰਕਾਰ ਵੱਲੋਂ ਜਾਂ ਕੀ ਉਮੀਦ ਕਰਦੇ ਹੋ ਕਿ ਤੁਸੀਂ ਤਾਂ ਆਪਣਾ ਯੋਗਦਾਨ ਪਾ ਰਹੇ ਹੋ, ਪ੍ਰੋਵਿੰਸ਼ੀਅਲ ਤੋਂ ਜਾਂ ਫੈਡਰਲ ਤੋਂ ਕੀ ਉਮੀਦ ਰੱਖਦੇ ਹੋ, ਜਾਂ ਤੁਹਾਨੂੰ ਲੱਗਦਾ ਕਿ ਸਭ ਕੁਝ ਠੀਕ ਹੈ?
ਜਿਹੜੀਆਂ ਜੀ ਪਰਮਜੀਤ ਬਾਈ ਜੀ, ਜਿਹੜੀਆਂ ਪਾਲਿਸੀਆਂ ਕੈਨੇਡਾ ਲੈਵਲ ਤੇ ਦੇਖੇ ਕਿਸੇ ਵੀ ਗੇਮ ਨੂੰ, ਆਈਸ ਨੂੰ, ਆਈਸ ਹਾਕੀ ਨੂੰ ਛੱਡ ਕੇ ਤੇ ਬਾਸਕਟਬਾਲ ਤੇ ਬਾਕੀ ਜਿਹੜੀਆਂ ਆਪਣੀਆਂ ਰਵਾਇਤੀ ਇੰਡੀਅਨ ਗੇਮਾਂ, ਹਾਕੀ ਲਾ ਲਓ, ਸੌਕਰ ਲਾ ਲਓ ਜਾਂ ਆਪਾਂ ਹੋਰ ਜਿਹੜੀਆਂ ਕਬੱਡੀ ਲਾ ਲਓ, ਇਹ ਫੈਡਰਲ ਲੈਵਲ ਤੇ ਬਾਹਲੀਆਂ ਟੀਮਾਂ ਵੱਲੋਂ ਸਪੋਰਟ ਗੌਰਮੈਂਟ ਵੱਲੋਂ ਟੀਮਾਂ ਨੂੰ ਨਹੀਂ ਜੇ ਦਿੱਤੀ ਜਾਂਦੀ। ਕਿਉਂਕਿ ਮੈਂ ਵੀਹ ਸਾਲ ਤੋਂ ਅਸੀਂ ਜਿਹੜੇ ਸਪੋਰਟਸ ਮਿਨਿਸਟਰ ਇੱਕੋ ਇੱਕ ਆਪਣੇ ਇੰਡੀਅਨ ਬਣੇ ਸੀ ਬੱਲ ਗੋਸਲ ਜੀ, ਦੋ ਹਜ਼ਾਰ ਦਸ ਜਾਂ ਅੱਠ ਦੀ ਗੱਲ ਹੋ ਸਕਦੀ ਜਾਂ ਬਾਰਾਂ ਦੇ ਨੇ, ਮੇਰੀਆਂ ਮੀਟਿੰਗਾਂ ਉੱਥੇ ਆਟਵਾ ਵੀ ਹੋਈਆਂ ਉਹਨਾਂ ਨਾਲ। ਫੈਡਰਲ ਲੈਵਲ ਤੇ ਕੋਈ ਬਾਹਲੀ ਵਧੀਆ ਪਾਲਿਸੀ ਕੈਨੇਡਾ ਕੋਲੇ ਨਹੀਂ ਜੇ ਹੈਗੀ ਖੇਡਾਂ ਨੂੰ ਲੈ ਕੇ, ਨਾ ਹੀ ਪ੍ਰੋਵਿੰਸ਼ਲ ਤੌਰ ਪ੍ਰੋਵਿੰਸ ਤੌਰ ਤੇ ਆਪਣੇ ਕੋਲੇ ਬਹੁਤੀ ਹੈ। ਜੇ ਕੁਛ ਕਰ ਸਕਦੀ ਤਾਂ ਸਾਡੀ ਸਿਟੀ ਕਰ ਸਕਦੀ ਆ। ਸਿਟੀ ਦੇ ਜਿਹੜੀ ਸਰਕਾਰ ਆ ਜਾਂ ਸਿਟੀ ਦੇ ਜਿਹੜੇ ਐਡਮਿਨਿਸਟ੍ਰੇਸ਼ਨ, ਉਹਨਾਂ ਕੋਲੇ ਪਾਵਰ ਆ, ਕਿਉਂਕਿ ਉਹਨਾਂ ਨੇ ਸਿਟੀ 'ਚ ਗਰਾਊਂਡਾਂ ਅਵੇਲੇਬਲ ਕਰਾਉਣੀਆਂ ਹੁੰਦੀਆਂ। ਜਦੋਂ ਕੋਈ ਨਵਾਂ ਏਰੀਆ ਕੱਟੀਦਾ ਤੇ ਉਹਨਾਂ ਨੇ ਡਿਵੈਲਪਮੈਂਟ 'ਚ ਉਹ ਏਰੀਆ ਰੱਖਣਾ ਹੁੰਦਾ। ਅਸੀਂ ਤਾਂ ਆਲਵੇਜ਼ ਕਹਿੰਦੇ ਆ ਜੀ, ਆਹ ਜਿਹੜੀ ਟਰਫ ਹੈ ਨਾਰਥ ਈਸਟ 'ਚ ਇੱਕ ਹੋਰ ਲੱਗ ਜੇ ਤਾਂ ਬਹੁਤ ਵੱਡੀ ਸਾਡੀ ਪੰਜਾਬੀ ਕਮਿਊਨਿਟੀ ਨੂੰ ਤੇ ਇੰਡੀਅਨ ਬੱਚਿਆਂ ਨੂੰ ਖੇਡਣ ਵਿੱਚ ਬਹੁਤ ਮਦਦ ਹੋਊਗੀ। ਤੇ ਅਸੀਂ ਹਰ ਵਾਰੀ ਉਹ ਸਾਡੀ ਗੱਲ ਤਾਂ ਸੁਣਦੇ ਆ, ਪਰ ਕੋਸ਼ਿਸ਼ ਉਹ ਕਰ ਰਹੇ ਆ। ਰਾਜ ਧਾਲੀਵਾਲ, ਅਸੀਂ ਹੁਣੇ ਪਿਛਲੇ ਦਿਨੀ ਉਹਨਾਂ ਨਾਲ ਮੀਟਿੰਗ ਕੀਤੀ ਸੀ, ਕੋਸ਼ਿਸ਼ਾਂ ਜਾਰੀ ਆ, ਕਿਉਂਕਿ ਹੁਣ ਆਪਣੇ ਕੋਲੇ ਕਲੱਬਾਂ ਵੀ ਜ਼ਿਆਦਾ ਹੋ ਗਈਆਂ ਤੇ ਪਹਿਲਾਂ ਆਪਣੇ ਕੋਲੇ ਐਮ ਐਲ ਏ ਘੱਟ ਹੁੰਦੇ ਸੀ, ਐਮ ਐਲ ਏ ਬਣਾ ਲਏ, ਐਮ ਪੀ ਘੱਟ ਸੀ, ਐਮ ਪੀ ਬਣਾ ਲਏ, ਹੁਣ ਕੌਂਸਲਰ ਵੀ ਆ ਗਏ ਆ। ਰਲ ਕੇ ਤਿੰਨੇ ਸਰਕਾਰਾਂ ਜਿਹੜੀਆਂ, ਜਿਵੇਂ ਕਹਿ ਦਈਏ ਵੀ ਸੈਂਟਰ ਵਾਲੀ ਹੋ ਗਈ ਤੇ ਸਟੇਟ ਵਾਲੀ ਹੋ ਗਈ ਤੇ ਪਿੰਡ ਵਾਲੀ ਹੋ ਗਈ ਜਾਂ ਸ਼ਹਿਰ ਵਾਲੀ ਹੋ ਗਈ, ਰਲ ਕੇ ਉਪਰਾਲੇ ਕਰਨ। ਇਕੱਲੀ ਹਾਕੀ ਦਾ ਨਹੀਂ, ਸਾਨੂੰ ਕ੍ਰਿਕਟ ਦੀਆਂ ਪਿੱਚਾਂ ਚਾਹੀਦੀਆਂ, ਸੌਕਰ ਦੀਆਂ ਚਾਹੀਦੀਆਂ, ਸਾਰੀਆਂ ਗਰਾਊਂਡਾਂ ਬਣਨੀਆਂ ਚਾਹੀਦੀਆਂ ਤਾਂ ਕਿ ਖੜਾ ਹਾਂਜੀ ਸੁਪਨਾ ਵੀ ਜਿੰਨੀ ਛੇਤੀ ਹੋਵੇ, ਜੇ ਸਾਡੇ ਗੋਡੇ ਚੱਲਦੇ ਰਹਿਣ ਤਾਂ ਅਸੀਂ ਵੀ ਕਿਤੇ ਨਾਰਥ ਈਸਟ ਐਸਟ੍ਰੋ ਟਰਫ ਤੇ ਆਪਦੀ ਪ੍ਰੈਕਟਿਸ ਕਰੀਏ ਤੇ ਬੱਚਿਆਂ ਨਾਲ ਉੱਥੇ ਆਪਦੇ ਜਿਹੜਾ ਫਨ ਕਰੀਏ।
ਕੋਈ ਸੁਪਨਾ ਹਾਕੀ ਲਈ? ਸੁਪਨਾ?
ਇਹ ਇੱਕ ਆਸ ਤੇ ਉਮੀਦ ਆ ਕੈਲਗਰੀ 'ਚ ਜੇ ਨਾਰਥ ਈਸਟ ਟਰਫ ਲੱਗ ਜੇ ਤਾਂ ਅਸੀਂ ਆਪਦੇ ਗੋਡੇ ਚੱਲਦੇ ਚੱਲਦੇ ਉੱਥੇ ਹਾਕੀ ਨਾਲ ਖੇਡ ਸਕੀਏ। ਉਮੀਦ ਆ ਕਿ ਹੋ ਜੇ, ਪਰ ਆਸ ਬਹੁਤ ਟਾਈਮ ਤੋਂ ਆ ਜੀ। ਧੰਨਵਾਦ ਜੀ।
ਸੋ ਜੀ, ਇੱਥੇ ਮੈਂ ਪ੍ਰਾਈਜ਼ ਵੀ ਦੇਖ ਰਿਹਾ, ਮੈਂ ਤੁਹਾਨੂੰ ਇਹ ਵੀ ਦਿਖਾਉਣਾ ਚਾਹੁੰਦਾ ਕਿ ਇਹ ਜਿਹੜੇ ਪ੍ਰਾਈਜ਼ ਨੇ ਇਹਨਾਂ ਬਾਰੇ ਗੱਲਬਾਤ ਕਰਾਂਗੇ ਕਿ ਇਹ ਪ੍ਰਾਈਜ਼ ਦੇ ਰਹੇ ਨੇ ਬੱਚਿਆਂ ਦੇ ਔਰ ਵੱਡਿਆਂ ਦੇ ਕੈਟਾਗਰੀ। ਸੋ ਤੁਸੀਂ ਪ੍ਰਾਈਜ਼ ਬਾਰੇ ਥੋੜ੍ਹਾ ਜਿਹਾ ਦੱਸੋ ਜੀ।
ਤੁਸੀਂ ਸਾਹਿਬ, ਪਹਿਲਾਂ ਧੰਨਵਾਦ, ਤੁਸੀਂ ਆਏ, ਆਪਣਾ ਟਾਈਮ ਦਿੱਤਾ ਸਾਨੂੰ। ਇਸ ਵਾਰੀ ਸਾਡੇ ਕੋਲੇ ਬੱਚਿਆਂ ਦੀਆਂ ਟੀਮਾਂ ਬਹੁਤ ਜ਼ਿਆਦਾ ਆ, ਬੀ ਸੀ ਤੋਂ, ਵੈਨਕੂਵਰ ਤੋਂ, ਸਰੀ ਤੋਂ ਤੇ ਐਡਮਿੰਟਨ ਤੋਂ ਤੇ ਵਿਨੀਪੈਗ ਤੋਂ ਇਹ ਬੱਚਿਆਂ ਦੀਆਂ ਟੀਮਾਂ ਆਈਆਂ ਜੀ। ਤਕਰੀਬਨ ਕੋਈ ਇੱਕ ਸੌ ਤੀਹ ਚਾਲੀ ਬੱਚੇ ਆਏ ਬਾਹਰੋਂ ਸਾਡੇ ਕੋਲ ਖੇਡਣ। ਉਹਦੇ 'ਚ ਤਿੰਨ ਵਰਗ ਵੰਡੇ ਆ ਜੀ, ਯੂ ਬਾਰਾਂ, You eight ਤੋਂ ਯੂ ਦਸ, ਯੂ ਬਾਰਾਂ ਤੇ ਯੂ ਚੌਦਾਂ, ਇਹ ਤਿੰਨੇ ਅਸੀਂ ਜਿਹੜੇ ਇਸ ਟੂਰਨਾਮੈਂਟ ਦੇ ਬੈਸਟ ਪਲੇਅਰ ਹੋਣਗੇ, ਯੂ ਬਾਰਾਂ, ਯੂ ਚੌਦਾਂ, ਯੂ ਦਸ ਦੇ ਜਿਹੜੇ ਮੈਨ ਆਫ the tournament ਹੋਣਗੇ, ਇਹ ਈ ਸਕੂਟਰ ਉਹਨਾਂ ਬੱਚਿਆਂ ਲਈ ਜਾਣਗੇ ਜੀ।
ਜੀ, ਇਹ ਸਕੂਟਰ ਨੇ।
ਹਾਂਜੀ, ਇਹ ਸਕੂਟਰ ਨੇ, ਇਹ ਉਹਨਾਂ ਲਈ ਜਾਣਗੇ ਜੀ। ਇੱਕ ਯੂ ਜਿਹੜੀ ਚਾਲੀ ਜਾਂ ਪਲੱਸ ਵਾਲੀ ਬੱਚਿਆਂ ਵੱਡਿਆਂ ਲਈ ਜਾਣਾਗਾ ਜੀ। ਸੋ ਕੋਈ ਵਧੀਆ ਪਲੇਅਰ, ਵਧੀਆ ਗੋਲਕੀਪਰ, ਬੈਸਟ ਸਕੋਰਰ, ਸਾਰਿਆਂ ਨੂੰ ਅਲੱਗ-ਅਲੱਗ ਇਨਾਮ ਦਿੱਤੇ ਜਾਣੇ ਜੀ। ਇੱਕ ਸੌਕਰ ਜਿਵੇਂ ਪਿੰਡਾਂ ਵਾਲੀ ਕਹੀਏ ਫੁੱਟਬਾਲ ਆ ਜੀ, ਹਾਕੀ ਹੋ ਗਈ, ਰੱਸਾ ਕਸੀ ਹੋ ਜਾਣੀ, ਤਾਂ ਸੀਪ ਦੇ ਮੁਕਾਬਲੇ ਚੱਲੀ ਜਾਂਦੇ ਆ ਜੀ।
ਫੁੱਟਬਾਲ ਹੋ ਗਈ, ਰੱਸਾ ਕਸ਼ੀ,
ਛੋਟੇ ਬੱਚਿਆਂ ਦਾ ਵਰਗ ਦੇ ਮੁਕਾਬਲੇ ਚੱਲੀ ਜਾਂਦੇ ਆ। ਉਹ ਸਾਡੀ ਕਲੱਬ ਨਾਲ, ਪੰਜਾਬ ਸਪੋਰਟਸ ਕਲੱਬ ਦੀ ਈਮੇਲ ਤੇ ਜਾ ਕੇ ਸਾਡਾ ਪੇਜ ਤੇ ਲਾਈਵ ਉਹ ਤੋਂ ਦੇਖ ਸਕਦੇ, ਫੇਸਬੁੱਕ ਤੋਂ ਦੇਖ ਸਕਦੇ, YouTube ਤੇ ਵੀ ਸਾਡਾ ਆਪਦਾ ਚੈਨਲ ਹੈਗਾ ਪੰਜਾਬ ਸਪੋਰਟਸ ਕਲੱਬ ਦਾ, ਤੇ ਸਾਨੂੰ ਇੰਸਟਾਗ੍ਰਾਮ ਤੇ ਵੀ ਫਾਲੋ ਕਰ ਸਕਦੇ।
ਠੀਕ, ਕਿੱਦਾਂ ਜੋੜ ਸਕਦੇ ਜੀ? ਹੂੰ ਹੂੰ ਠੀਕ ਹੈ, ਠੀਕ ਹੈ,
ਉਹਦੇ ਤੇ ਫੋਨ ਨੰਬਰ ਹੈਗੇ ਆ, ਉਹ ਸਾਨੂੰ ਜਦੋਂ ਵੀ ਸੰਪਰਕ ਕਰਨਾ ਚਾਹਣ ਤਾਂ ਸਾਡੇ ਕੋਲੇ ਆਪਣੇ ਬੱਚਿਆਂ ਨੂੰ ਭੇਜ ਸਕਦੇ। ਸਾਡਾ ਪ੍ਰੋਗਰਾਮ ਕੰਟੀਨਿਊਸ ਪੂਰਾ ਸਾਲ ਚੱਲਦਾ, ਜਿਹਦੇ ਵਿੱਚ ਜੈਂਸ ਸੈਂਟਰ 'ਚ ਹਰ ਬੁੱਧਵਾਰ ਨੂੰ ਸਾਡੀ ਬੱਚਿਆਂ ਦੀ ਪ੍ਰੈਕਟਿਸ ਹੁੰਦੀ।
ਠੀਕ ਹੈ, ਧੰਨਵਾਦ ਜੀ।
ਬਹੁਤ ਧੰਨਵਾਦ ਜੀ।
ਸੋ ਜੀ, ਇਹ ਛੋਟੇ ਛੋਟੇ ਬੱਚੇ ਹਾਕੀ ਖੇਡ ਰਹੇ, ਅਸੀਂ ਇਹਨਾਂ ਦਾ ਸੈਮੀਫਾਈਨਲ ਦੇਖਿਆ, ਇਹਨਾਂ ਨਾਲ ਗੱਲਬਾਤ ਕਰਾਂਗੇ, ਇਹਨਾਂ ਦੇ ਮੈਨੇਜਰ ਨਾਲ ਨੇ। ਸੋ ਇਹ ਕਿਸ ਏਜ ਗਰੁੱਪ 'ਚ ਨੇ? ਸੋ ਇਹਨਾਂ ਦੇ ਛੋਟੇ ਛੋਟੇ ਬੱਚਿਆਂ ਦੇ ਤੁਸੀਂ ਦੇਖ ਰਹੇ ਹੋ ਹਾਕੀ ਹੱਥ 'ਚ ਨੇ, ਇਹਨਾਂ ਦੇ ਗੋਲਕੀਪਰ ਨੇ, ਉਧਰ ਯੈਲੋ 'ਚ ਵੈਸਟ 'ਚ ਉਹਨਾਂ ਦੇ ਗੋਲਕੀਪਰ ਹੈ। ਸੋ ਇਹਨਾਂ ਦੇ ਮੈਨੇਜਰ ਸਾਹਿਬ ਨਾਲ ਗੱਲ ਕਰਦੇ। ਸਤਿ ਸ਼੍ਰੀ ਅਕਾਲ ਜੀ, ਆਪਣਾ ਨਾਮ ਦੱਸ ਦਿਓ
ਸੁਰਿੰਦਰ ਸਿੰਘ ਜੀ ਮੇਰਾ ਨਾਮ ਹੈ ਜੀ।
ਇਸ ਟੀਮ ਬਾਰੇ।
ਇਹ ਇਹ ਟੀਮ ਸਾਡੀ ਯੂਨਾਈਟਿਡ ਫੀਲਡ ਹਾਕੀ ਕਲੱਬ ਦੇ ਯੂ ਟੈਨ ਦੀ ਹੈ ਜੀ, ਤੇ ਇਹ ਸਾਰੇ ਦਸ ਸਾਲ ਤੋਂ ਘੱਟ ਦੇ ਬੱਚੇ ਹੈ।
ਜੀ।
ਇਹਨਾਂ ਦਾ ਇਸ ਸਟੇਜ 'ਤੇ ਸਾਡਾ ਇੱਥੇ ਮੰਤਵ ਇਹੀ ਹੈ ਵੀ ਇਹਨਾਂ 'ਚ ਇੱਕ ਇੰਟਰਸਟ ਪੈਦਾ ਕੀਤਾ ਜਾਵੇ ਹਾਕੀ ਦੇ ਪ੍ਰਤੀ, ਤਾਂ ਕਿ ਸਾਡੀ ਇਹ ਮਾਂ ਜਿਹੜੀ ਖੇਡ ਹੈ ਇਹ ਜੀਵਤ ਰਹੇ ਇੱਥੇ ਤੇ ਇਸ ਧਰਤੀ ਦੇ ਉੱਪਰ ਆ ਕੇ।
ਜੀ।
ਔਰ ਇਹ ਬਹੁਤ ਵਧੀਆ ਖੇਡ ਰਹੇ ਨੇ ਇਸ ਟਾਈਮ।
ਸੋ ਇਹ ਜਿਹੜੀ ਦੂਜੀ ਟੀਮ ਹੈ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਆਪਣਾ ਨਾਮ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਪਰਵਿੰਦਰ ਗਿੱਲ ਹੈ ਜੀ।
ਇਹ ਤੁਹਾਡੀ ਟੀਮ ਕਿਹੜੀ ਹੈ?
ਆਪਣੀ team Punjab sports club cultural club ਦੇ ਨਾਮ ਤੇ ਹੈ ਜੀ।
ਅੰਡਰ ਅੰਡਰ ਦਸ ਦੀ ਟੀਮ ਹੈ।
ਅੰਡਰ ਦਸ ਦੀ ਟੀਮ ਹੈ ਜੀ। ਹਾਂਜੀ ਹਾਂਜੀ।
ਇਹਨਾਂ ਦਾ ਸੈਮੀਫਾਈਨਲ ਆ, ਇੱਕ ਬੱਚੇ ਨੇ ਗੋਲ ਕੀਤਾ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਇੱਥੇ। Nihal, your name,
Nihal Singh. I mean Nihal.
your age, your age,
Eight.
you have done the goal, how you feel the hockey?
Good.
You enjoy? So, and what you will do in future? What you want to be in hockey?
A drag flicker.
You want to go under fourteen, then adult hockey?
Yeah.
You want to keep hockey?
Yes.
Thank you so much. Thank you ਜੀ। ਸੋ ਇਹ ਬੱਚੇ ਨੇ ਇੱਕ ਗੋਲ ਕੀਤਾ। ਸੋ ਹੁਣ ਸੈਮੀਫਾਈਨਲ ਦੂਜਾ ਹਾਫ ਜਿਹੜਾ ਸ਼ੁਰੂ ਹੋ ਜਾਏਗਾ। ਸੋ ਇਹ ਜਿਹੜੇ ਛੋਟੇ ਛੋਟੇ ਬੱਚੇ ਆ, ਇਹ ਤੁਸੀਂ ਦੇਖੋ ਕਿ ਇਹ ਇਹਨਾਂ ਦਾ ਬਹੁਤ ਵਧੀਆ ਉਪਰਾਲਾ ਹੈ। ਸੋ ਇਸ ਟੀਮ ਦਾ, ਮੈਨੇਜਰ ਦਾ, ਆਰਗੇਨਾਈਜ਼ਰ ਦਾ ਬਹੁਤ ਬਹੁਤ ਧੰਨਵਾਦ। Thank you ਜੀ।
ਚੁੰਨੀਆਂ ਚੁੰਨੀਆਂ ਕਰਦੀ ਐ, ਮੇਰੀ ਨਾ ਸੁਣਦੀ ਇੱਕ ਬੱਲੀਏ। ਚੁੰਨੀਆਂ ਲੈ ਲਈ ਲੱਖਾਂ ਪਰ ਸਿਰ ਤੇ ਵੀ ਲੈਣੀ ਸਿੱਖ ਬੱਲੀਏ। ਚੁੰਨੀਆਂ ਲੈ ਲਈ ਲੱਖਾਂ ਪਰ ਸਿਰ ਤੇ ਵੀ ਲੈਣੀ ਸਿੱਖ ਬੱਲੀਏ। ਕਿੰਨੇ ਵਾਰੀ ਦੱਸੀ ਗੱਲ ਪਹਿਲਾਂ ਵੀ ਦਿਮਾਗ ਵਿੱਚ ਪੈਣੀ ਚਾਹੀਦੀ। ਭਾਵੇਂ ਅੱਖਾਂ ਸਾਹਮਣੇ ਹੋਵਾਂ ਚਾਹੇ ਨਾਲ ਤੋਂ ਨੀ ਚੁੰਨੀ ਲੈਣੀ ਚਾਹੀਦੀ, ਭਾਵੇਂ ਅੱਖਾਂ ਸਾਹਮਣੇ ਹੋਵਾਂ ਚਾਹੇ ਨਾ, ਨੀ ਤੋਂ ਨੀ ਚੁੰਨੀ ਲੈਣੀ ਚਾਹੀਦੀ। ਲੈਣੀ ਚਾਹੀਦੀ।